ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਨਵੀਂ ਅਪਡੇਟ rajvir jawanda ਦੇ ਬਾਰੇ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਨੇ ਪੰਜਾਬ ਦੇ ਲੋਕਾਂ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਅਤੇ ਹੈਰਾਨ ਕਰਕੇ ਰੱਖ ਦਿੱਤਾ। ਕਿਉਂਕਿ ਦੋਸਤੋ, rajvir jawanda ਦੀ ਪਤਨੀ ਦੇ ਉੱਤੇ ਇਹ ਦੋਸ਼ ਲਗਾਏ ਜਾ ਰਹੇ ਹਨ ਕਿ rajvir jawanda ਦੀ ਪਤਨੀ ਨੇ ਹੀ ਉਸ rajvir jawanda ਨੂੰ ਮਰਾਇਆ ਹੈ। ਇਹ ਦੋਸ਼ ਲੋਕਾਂ ਦੇ ਵੱਲੋਂ ਤੇ ਇਹ ਦੋਸ਼ rajvir jawanda ਦੀ ਮਾਂ ਦੇ ਵੱਲੋਂ ਉਸ ਦੀ ਪਤਨੀ ਦੇ ਉੱਤੇ ਲਗਾਏ ਜਾ ਰਹੇ ਹਨ, ਜਿਸ ਤੋਂ ਬਾਅਦ ਹੁਣ ਲੋਕਾਂ ਦੇ ਹੋਸ਼ ਉੱਡ ਚੁੱਕੇ ਹਨ ਕਿ ਹੈ ਭਾਈ ਇਹ ਕੀ ਕੁਝ ਹੋ ਗਿਆ ਕਿ ਉਸ ਦੀ ਮਾਂ ਹੀ ਕਹਿ ਰਹੀ ਹੈ ਕਿ ਰਾਜਵੀਰ ਦੀ ਜਵੰਦਾ ਦੀ ਪਤਨੀ ਦੇ ਕਾਰਨ ਹੀ rajvir jawanda ਦੀ ਮੌਤ ਹੋ ਚੁੱਕੀ ਹੈ। rajvir jawanda ਦੀ ਪਤਨੀ ਉਸ ਨੂੰ ਬਚਾ ਸਕਦੀ ਸੀ। ਇਹ ਲੋਕਾਂ ਦੇ ਵੱਲੋਂ ਕਮੈਂਟ ਕੀਤੇ ਜਾ ਰਹੇ ਹਨ, ਉਹਦੀ ਮਾਂ ਦੇ ਵੱਲੋਂ ਕਿਹਾ ਗਿਆ ਹੈ। ਪਰ ਦੋਸਤੋ, ਇਸ ਦੇ ਵਿੱਚ ਅਸਲ ਸੱਚਾਈ ਕੀ ਹੈ ਉਹ ਮੈਂ ਤੁਹਾਨੂੰ ਦੱਸਾਂਗਾ। ਤੇ ਦੋਸਤੋ, ਇਸ ਦੇ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ, ਜਿਹੜੇ rajvir jawanda ਦੇ ਦੋਸਤ ਹੈ ਉਹਨਾਂ ਨੇ ਇਹ ਸਭ ਕਾਂਡ ਕੀਤਾ ਹੈ। ਇਹ ਐਕਸੀਡੈਂਟ ਪਸ਼ੂਆਂ ਦੇ ਵਿੱਚ ਵੱਜਣ ਦੇ ਨਾਲ ਨਹੀਂ, ਇਹ ਬਲੈਰੋ ਗੱਡੀ ਦੇ ਵਿੱਚ ਵੱਜਣ ਦੇ ਨਾਲ ਨਹੀਂ, ਇਹ ਐਕਸੀਡੈਂਟ ਇੱਕ ਸਾਜ਼ਿਸ਼ ਦੇ ਵੱਲੋਂ ਹੋਇਆ ਹੈ। ਇਹ ਇੱਕ ਸਾਜ਼ਿਸ਼ ਰਚੀ ਗਈ ਸੀ ਜਿਸ ਦੇ ਕਾਰਨ rajvir jawanda ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ, ਨਾ ਕਿ ਉਹ ਖੁਦ ਐਕਸੀਡੈਂਟ ਦੇ ਕਾਰਨ ਮਰੇ ਹਨ। ਕਿ ਦੋਸਤੋ, ਜਿਹੜੀ ਹੁਣ ਇਹ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ rajvir jawanda ਦੀ ਮਾਂ ਨੇ ਆਪਣੇ ਪੁੱਤ ਦੀ ਮੌਤ ਤੋਂ ਬਾਅਦ ਹੁਣ ਕੁਝ ਦਿਨਾਂ ਬਾਅਦ ਇਹ ਬਿਆਨ ਦਿੱਤਾ ਹੈ ਆਪਣੀ ਨੂੰਹ ਦੇ ਬਾਰੇ ਕਿ rajvir jawanda ਦੀ ਪਤਨੀ ਦੇ ਕਾਰਨ ਹੀ ਮੇਰੇ ਪੁੱਤ ਦੀ ਮੌਤ ਹੋਈ ਹੈ। ਕਿਉਂਕਿ ਦੋਸਤੋ, ਮਾਂ ਨੇ ਇਹ ਦੱਸਿਆ ਹੈ ਕਿ ਉਸ ਦਿਨ rajvir jawanda ਦੀ ਪਤਨੀ ਮੇਰੇ ਪੁੱਤ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਅੱਜ ਤੁਸੀਂ ਨਾ ਜਾਓ, ਅਸੀਂ ਅੱਜ ਸ਼ੋਪਿੰਗ ਦੇ ਲਈ ਜਾਵਾਂਗੇ। ਪਰ rajvir jawanda ਉਸ ਦਿਨ ਆਪਣੀ ਪਤਨੀ ਦੀ ਗੱਲ ਨਹੀਂ ਮੰਨਦੇ। ਉਹ ਕਹਿੰਦੇ ਹਨ ਕਿ ਅੱਜ ਮੇਰਾ ਜਾਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਕਿਉਂਕਿ ਦੋਸਤੋ, ਜਦੋਂ ਮੌਤ ਬੁਲਾ ਰਹੀ ਹੋਵੇ ਤਾਂ ਫਿਰ ਭਾਵੇਂ ਕੋਈ ਵੀ ਰੋਕੀ ਜਾਵੇ, ਅਸੀਂ ਨਹੀਂ ਰੁਕ ਸਕਦੇ। ਇਹ ਅਚਾਨਕ ਗੱਲ ਹੈ। ਨਾ ਤਾਂ rajvir jawanda ਦੀ ਪਤਨੀ ਦਾ ਇਸ ਦੇ ਵਿੱਚ ਕੋਈ ਕਸੂਰ ਹੈ, ਨਾ ਹੀ rajvir jawanda ਦਾ ਕੋਈ ਕਸੂਰ ਹੈ। ਦੋਸਤੋ, ਜੇਕਰ rajvir jawanda ਨੂੰ ਪਤਾ ਹੁੰਦਾ ਕਿ ਅਜਿਹਾ ਮੇਰੇ ਨਾਲ ਹੋਣ ਵਾਲਾ ਹੈ ਤਾਂ ਉਸ rajvir jawanda ਨੇ ਰੁਕ ਜਾਣਾ ਸੀ। ਜੇਕਰ ਪਤਨੀ ਨੂੰ ਵੀ ਪੱਕੇ ਤੌਰ ਤੇ ਪਤਾ ਹੁੰਦਾ, ਉਹ ਅਚਾਨਕ ਰੋਕ ਰਹੀ ਸੀ। ਕਈ ਵਾਰ ਰੱਬ ਸੰਕੇਤ ਦਿੰਦਾ ਹੈ ਪਰ ਸਾਨੂੰ ਨਹੀਂ ਪਤਾ ਲੱਗਦਾ। ਉਹ ਰੋਕ ਰਹੀ ਸੀ ਪਰ ਉਸ ਨੂੰ ਪੱਕਾ ਨਹੀਂ ਪਤਾ ਸੀ ਕਿ ਉਸ ਦੇ ਨਾਲ ਅਜਿਹੀ ਘਟਨਾ ਵਾਪਰਨ ਵਾਲੀ ਹੈ, ਜਿਸ ਕਰਕੇ ਹੁਣ rajvir jawanda ਦੀ ਮਾਂ ਕਹਿੰਦੀ ਹੈ ਕਿ ਜੇਕਰ ਆਪਣੀ ਨੂੰਹ ਨੂੰ ਤੂੰ ਉਸ ਦਿਨ ਮੇਰੇ ਪੁੱਤ ਨੂੰ ਰੋਕ ਲੈਂਦੀ ਤਾਂ ਅੱਜ ਮੇਰਾ ਪੁੱਤ ਇਸ ਦੁਨੀਆ ਦੇ ਵਿੱਚ ਹੁੰਦਾ। ਦੋਸਤੋ, ਇਸ ਦੇ ਵਿੱਚ ਉਸਨੇ ਕੋਈ ਇਲਜ਼ਾਮ ਤਾਂ ਨਹੀਂ ਲਗਾਏ। ਜਦੋਂ ਬੰਦੇ ਦਾ ਮਨ ਦੁਖੀ ਹੁੰਦਾ ਤਾਂ ਬੰਦਾ ਇਹ ਗੱਲਾਂ ਕਰ ਲੈਂਦਾ ਰੋਂਦਾ ਹੋਇਆ ਕਿ ਜੇਕਰ ਤੂੰ ਮੇਰੇ ਪੁੱਤ ਨੂੰ ਰੋਕ ਲੈਂਦੀ ਤਾਂ ਮੇਰਾ ਪੁੱਤ ਅੱਜ ਜੇਕਰ ਤੂੰ ਮੇਰੇ ਪੁੱਤ ਨੂੰ ਰੋਕ ਲੈਂਦੀ ਤਾਂ ਅੱਜ ਮੇਰਾ ਪੁੱਤ ਇਸ ਦੁਨੀਆ ਦੇ ਵਿੱਚ ਹੁੰਦਾ। ਜਿਸ ਤੋਂ ਬਾਅਦ rajvir jawanda ਦੀ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ ਤੇ ਉਸ ਦੀ ਮਾਂ ਦਾ ਵੀ ਜੱਫੀ ਪਾ ਕੇ ਜਦੋਂ ਰੋਣ ਲੱਗਦੀਆਂ ਹਨ ਤਾਂ ਬੁਰਾ ਹਾਲ ਹੋ ਜਾਂਦਾ ਹੈ। ਪਰਿਵਾਰ ਦਾ ਦੁੱਖ ਦਰਦ ਦੇਖਿਆ ਨਹੀਂ ਜਾਂਦਾ। ਤੇ ਦੋਸਤੋ, ਵੱਡੀ ਗੱਲ ਇਹ ਹੈ ਕਿ rajvir jawanda ਦੇ ਜਿਹੜਾ ਇੱਕ ਦੋਸਤ ਬਾਹਰ ਭੱਜਿਆ ਹੈ ਤੇ 4 ਪੁਲਿਸ ਦੇ ਅੜਿੱਕੇ ਚੜ੍ਹੇ ਹਨ। ਹੁਣ ਉਸ ਤੋਂ ਬਾਅਦ ਵੱਡੇ ਖੁਲਾਸੇ ਹੋ ਰਹੇ ਹਨ ਤੇ ਕੁਝ ਹੋਣੇ ਹਨ। rajvir jawanda ਦਾ ਦੋਸਤ ਮੰਨ ਵੀ ਚੁੱਕਿਆ ਹੈ ਕਿ ਅਸੀਂ ਮਰਵਾਇਆ ਹੈ, ਅਸੀਂ ਮਾਰਿਆ ਹੈ। ਇਸ ਲਈ ਦੋਸਤੋ, ਹੁਣ ਨਵੀਆਂ ਤੋਂ ਨਵੀਆਂ ਵੀਡੀਓ ਵਾਇਰਲ ਹੋ ਰਹੀਆਂ ਹਨ ਕਿ rajvir jawanda ਦਾ ਐਕਸੀਡੈਂਟ ਨਹੀਂ ਹੋਇਆ, rajvir jawanda ਨੂੰ ਮਾਰਿਆ ਗਿਆ ਹੈ ਤੇ ਡਾਕਟਰਾਂ ਦੇ ਵੱਲੋਂ ਵੀ ਉਸ ਦੀ ਮ੍ਰਿਤਕ ਦੇਹ ਨੂੰ 12 ਦਿਨ ਹਸਪਤਾਲ ਦੇ ਵਿੱਚ ਰੱਖ ਕੇ ਮ੍ਰਿਤਕ ਕਰਾਰ ਦਿੱਤਾ ਗਿਆ, ਜੋ ਇੱਕ ਵੱਡੀ ਬੇਸ਼ਰਮੀ ਦੀ ਗੱਲ ਹੈ। ਤੇ ਦੋਸਤੋ, ਮੈਂ ਵੀ ਮੂਰਖ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ rajvir jawanda ਦੀ ਪਤਨੀ ਉੱਤੇ ਤੇ ਮਾਂ ਉੱਤੇ ਬਿਲਕੁਲ ਵੀ ਗਲਤ ਇਲਜ਼ਾਮ ਨਾ ਲਗਾਓ, ਉਸਦੇ ਪਰਿਵਾਰ ਦੇ ਨਾਲ ਖੜੋ। ਦੁੱਖ ਦਾ ਸਮਾਂ ਹੈ, ਪੰਜਾਬੀ ਸਿੰਗਰ ਖੜੇ ਹਨ ਤਾਂ ਅਸੀਂ ਵੀ ਉਹਨਾਂ ਦੇ ਨਾਲ ਖੜੀਏ ਤੇ ਸੁੱਖ ਦੀ ਅਰਦਾਸ ਕਰੀਏ ਉਹਨਾਂ ਦੇ ਪਰਿਵਾਰ ਦੇ ਲਈ। ਤੇ ਦੋਸਤੋ, ਜਿਵੇਂ ਹੀ ਕੋਈ ਨਵੀਂ ਅਪਡੇਟ ਸਾਹਮਣੇ ਆਵੇਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।